ਬੜੀ ਮਾੜੀ ਘੜੀ।
ਮਾੜੀ ਘੜੀ ਕਿ- ਕਿਹੜੇ ਕੰਮ ਬੂਹਾ ਖੋਲ੍ਹਿਆ।
ਹਾਂ।
ਹਾਂ।
ਡੈਡੀ ਨੇ ਮਿੰਟੋ ਮਿੰਟੀ ਕੱਢੀ, ਮਿੰਟੋ ਮਿੰਟੀ ਕੱਢੀ ਆ।
ਐਕਟਿਵਾ ਕੱਢੀ ਆ, ਮਗਰੇ ਮੈਂ ਆਇਆ ਪੂਰੀ ਨੀਂਦ ਚ ਮੈਂ ਇੱਥੇ ਲਾਇਆ।
ਆਹੋ, ਵੀ ਲਾਗੇ ਲਾਤੇ, ਫਿਰ ਦਿਮਾਗ ਨਹੀਂ ਆਇਆ।
ਨੰਗੇ ਪੈਰੀ ਮੈਂ।
ਅੱਛਾ।
ਮੈਂ ਕਿਹਾ ਵੀ ਲਾਗੇ ਲਾਤੇ, ਦਿਮਾਗ ਨਹੀਂ
ਹਾਂ, ਪਤਾ ਹੀ ਨਹੀਂ ਕਿ ਉਹ ਹੋ ਗਿਆ, ਉਹ ਵੀ ਧੂੰਆਂ ਨਿਕਲਣ ਡਿਆ।
ਲਾਗੇ ਭੁਲੇਖੇ ਨੂੰ ਬੰਦਾ।
ਹਾਂ।
ਉਹ ਨਾ ਪਹਿਲਾਂ ਐਕਟਿਵਾ ਕੱਢੀ ਤੇ ਮੋਟਰਸਾਈਕਲ ਕੱਢਿਆ।
ਇਹਦੇ ਪਿੱਛੇ ਹੁਣ ਤੇ ਕੋਲ ਆ।
ਐਕਟਿਵਾ ਅੰਦਰ ਹੀ ਹੋ ਗਈ ਉਹਦੇ।
ਉਹ ਲੈ ਆਇਆ ਮੈਂ ਇੱਕੋ ਹੱਥ ਨਾਲ ਖਿੱਚ ਕੇ।
ਆਵੇ ਤੂੰ ਆਵੇ।
ਆਹਾ, ਕਿੱਦਾਂ ਲੈ ਆਈ ਅੱਛੀ ਯਾਰ।
ਕਿੱਥੋਂ ਹੋਏ ਕੱਢੀ ਬਾਹਰ। ਮੈਂ ਹੁਣੇ ਵੇਖੀ ਅੱਗ ਸ਼ੁਰੂ ਹੋਈ।
ਮੋਟਰਸਾਈਕਲ ਮੋਟਰਸਾਈਕਲ ਵੀ ਤੋਂ ਲੱਗ ਗਈ ਵੇ।
ਆ ਗਏ ਤੇਰੇ ਪਾਪਾ ਆ ਗਏ ਮੇਰੇ।
ਉਹ ਮੋਟਰਸਾਈਕਲ ਪਰੇ ਖੜਿਆ। ਉਹ ਕਿੰਨਾ ਜ਼ਿਆਦਾ ਧੂੰਆਂ ਧੂੰਆਂ ਇੰਨਾ ਹੀ, ਇਹ ਤੋਂ ਜ਼ਿਆਦਾ ਅੰਦਰ ਉਹ ਗਲੀ ਨਹੀਂ ਦਿਖਣ ਡਿਆ ਤੇ ਗਲੀ
ਲਾਗੇ ਲਾਗੇ।
ਹਾਂ। ਕਿੰਨਾ ਇੰਨਾ ਤੂੰ ਆਈ।
ਬਹੁਤ ਜ਼ਿਆਦਾ।
ਬੱਲਾ ਬੱਲਾ ਬੱਲਾ।
ਲੱਗੀ ਨਹੀਂ, ਅੱਗ ਨਹੀਂ ਲੱਗੀ।
ਅੰਦਰ ਬੜਾ ਹੀ।
ਬਾਹਰੋਂ ਦੀ ਅੰਦਰ ਆਇਆ, ਫਿਰ ਉਧਰੋਂ ਜਾਲੀਆਂ ਚੋਂ।
ਗਲੀ ਨਹੀਂ ਦਿਖਣ ਅੰਦਰ ਬਹੁਤ ਜ਼ਿਆਦਾ ਹੀ ਆ, ਬਾਹਰ
ਨਹੀਂ, ਪਹਿਲਾਂ ਹੀ ਅੰਦਰ ਬੜਾ ਹੋ ਗਿਆ।
ਉਹ ਉਹ ਤੇਰਾ ਜੱਕਦਮ।
ਕੀ ਕਰਨ ਲੱਗੇ ਲਾਗੇ ਹੋਏ ਤੇ
ਮੈੜੀ ਵਿੱਚ ਲੱਗੇ ਡੈਡੀ ਦੇ।
ਚੰਗਾ ਕੀਤਾ ਤੁਸੀਂ ਉੱਧਰ ਲਾਏ ਐਕਟਿਵਾ।
ਸੱਚ ਵਿੱਚ।
ਬਸ ਇੱਥੇ ਕੰਮ ਹੋ ਗਿਆ।
ਸਾਰੀ ਐਕਟਿਵਾ ਨੂੰ ਅੱਗ ਹਾਂ।
ਪਰੇ ਲਾਤਾ ਨਾ।
ਮੈਂ ਇੱਥੋਂ ਬਾਰਿਸ਼ ਰੌਲਾ ਪਾਇਆ, ਐਕਟਿਵਾ ਪਰੇ ਕਰੋ, ਐਕਟਿਵਾ ਦੂਜੀ ਪਰੇ ਕਰੋ।
ਨਹੀਂ ਨਾ, ਜਿੱਦਾਂ ਅੱਗੇ ਕੱਢ ਕੇ ਬਾਹਰ ਹੁੰਦੇ ਉਹਨਾਂ ਲਾ।
ਤੇ ਫਿਰ ਡੈਡੀ ਫਟਾਫਟ ਆਏ, ਡੈਡੀ ਨੇ ਸੁਣੀ ਇਹਨਾਂ ਨੇ ਕਿਤੇ ਅੰਦਰ ਸੀ ਕਰਨ ਲੱਗਾ ਇਹਨਾਂ ਨੂੰ।
ਮੋਟਰਸਾਈਕਲ ਲਾਗੇ ਲਾਇਆ, ਫਿਰ ਪਰੇ ਕਰਕੇ ਆਏ।